ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਨੌਜਵਾਨਾਂ ਦਾ ਸ਼ੂਟਰਾਂ ਵੱਲੋਂ ਕਤਲ ਕੀਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਸ਼ਰੇਆਮ ਸੜਕ ਤੇ ਗੋਲੀਆਂ ਮਾਰੀਆਂ ਗਈਆਂ ਨੇ। ਦੱਸ ਦਈਏ ਕਿ ਨੌਜਵਾਨ ਕਬੱਡੀ ਦਾ ਖਿਡਾਰੀ ਸੀ ਤੇ ਦੋ ਮਹੀਨੇ ਪਹਿਲਾਂ ਹੀ ਅੱਜ ਉਹਦਾ ਵਿਆਹ ਹੋਇਆ ਸੀ। ਅੱਜ ਵਿਆਹ ਵਾਲੇ ਚਾਅ ਪੂਰੇ ਨਹੀਂ ਮੁੱਕੇ ਸੀ ਕਿ ਸ਼ੂਟਰਾਂ ਵੱਲੋਂ ਨੌਜਵਾਨ ਦੇ ਸਾਹ ਮੁਕਾ ਦਿੱਤੇ ਗਏ। ਜੀ ਹਾਂ, ਦੱਸ ਦਈਏ ਕਿ ਘਰ ਦੇ ਦਾ ਕੱਲਾ ਕੱਲਾ ਇਕਲੌਤਾ ਪੁੱਤ ਸੀ ਤੇ ਅ, ਦੱਸਿਆ ਜਾ ਰਿਹਾ ਹੈ ਕਿ ਕਬੱਡੀ ਖਿਡਾਰੀ ਸੀ। ਉੱਥੇ ਹੀ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰ੍ਹਾਂ police ਅ, ਲੱਗੀ ਹੋਈ ਹੈ। police ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਗੋਲੀਆਂ ਲੱਗਣ ਤੋਂ ਬਾਅਦ ਮੌਕੇ ਤੇ ਹੀ ਨੌਜਵਾਨ ਦੀ ਮੌਤ ਹੋ ਗਈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਨੌਜਵਾਨ ਦੀ ਪਛਾਣ ਸੁਖਵਿੰਦਰ ਸਿੰਘ ਵਜੋਂ ਹੋਈ ਹੈ ਤੇ ਨੌਜਵਾਨ ਦੇ ਪਰਿਵਾਰ ਦਾ ਬੁਰਾ ਹਾਲ ਹੈ। ਰੋ ਰੋ ਕੇ ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਾਤਾਰ ਹੀ ਇਦਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਫਿਲਹਾਲ police ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਗੋਲੀਆਂ ਚਲਾਉਣ ਵਾਲੇ ਅਣਪਛਾਤੇ ਦੱਸੇ ਜਾ ਰਹੇ ਨੇ। ਕਿਸ ਕਾਰਨ ਨੌਜਵਾਨ ਦਾ ਕਤਲ ਕੀਤਾ ਗਿਆ ਹੈ, ਕਿਉਂ ਉਸ ਨੂੰ ਗੋਲੀਆਂ ਮਾਰੀਆਂ ਨੇ, ਫਿਲਹਾਲ ਅਜੇ police ਇਸ ਦੀ ਜਾਂਚ ਕਰ ਰਹੀ ਹੈ। ਇਹ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਹੁਣ ਵੇਖਣਾ ਹੋਵੇਗਾ ਕਿ police ਵੱਲੋਂ ਦੋਸ਼ੀਆਂ ਨੂੰ ਕਦੋਂ ਤੱਕ ਗ੍ਰਿਫਤਾਰ ਕੀਤਾ ਜਾਂਦਾ। ਤੇ ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਭਾਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਮੈਂ ਮੈਂ ਬੱਸ ਸੁਖਵਿੰਦਰ ਸਿੰਘ ਆ ਜੀ।
ਤੁਹਾਡੇ ਬੇਟੇ ਦਾ? ਇਹ ਕੀ ਗੱਲਬਾਤ ਹੋਈ ਹੈ?
ਮੈਂ ਬੱਸ ਚਲਾਉਣਾ ਜੀ। ਮੈਂ ਤੇ ਦਿਹਾੜੀਆਂ ਕਰ ਕਰਕੇ ਆਪਦਾ ਪੁੱਤ ਪਾਲਿਆ, ਮੇਰਾ ਪੁੱਤ ਮਾਰ ਛੱਡਿਆ, ਉਹ ਮੇਰਾ ਪੁੱਤ ਮਾਰ ਛੱਡਿਆ ਕਿ ਇਹ ਪੰਜਾਬੇ ਗਏ ਨੇ ਮੇਰਾ ਪੁੱਤ ਮਾਰਿਆ ਵਾ।
ਕੀ ਗੋਲੀਆਂ ਮਾਰੀਆਂ? ਗੋਲੀਆਂ ਮਾਰੀਆਂ?
ਇਹ ਨਸ਼ਹਿਰੇ ਵਾਲੇ ਪੰਜਾਬੇ ਗਏ ਆ, ਉਹਨਾਂ ਮੇਰਾ ਪੁੱਤ ਮਾਰਿਆ। ਆਏ ਓਏ, ਮੇਰਾ ਪੁੱਤ ਮਾਰਤਾ ਓਏ ਗੋਲੀਆਂ ਮਾਰ ਮਾਰ ਕੇ ਓਏ।
ਤੁਸੀਂ ਡਰਾਈਵਰ ਜੀ?
ਆ ਮੈਂ ਡਰਾਈਵਰ ਆ, ਮੈਂ ਤੇ ਬੱਸ ਚਲਾਉਣ ਜਾਣ ਡਿਆ। ਮੈਨੂੰ ਤੇ ਉੱਤੇ ਪਤਾ ਲੱਗਾ ਜਾ ਕੇ, ਮੈਂ ਤੇ ਉੱਤੋਂ ਫੇਰ ਆਇਆ ਵਾਪਸ। ਉਹ ਮੈਨੂੰ ਤਾਂ ਬੁਖਾਰ ਚੜਿਆ, ਮੈਂ ਤੇ ਦਵਾਈ ਲੈ ਕੇ ਗਿਆ ਆਪਦੀ ਤਿਆਰੀ ਕਰਨ। ਉਹ ਮੇਰਾ ਮੁੰਡਾ ਮਾਰਤਾ।
ਮੇਰਾ ਨਾਂ ਜੀ ਕਰਨਵੀਰ ਸਿੰਘ।
ਆ ਜਿਹੜੇ ਬੱਚਾ ਵਾ ਜਿਹਨੂੰ ਗੋਲੀ ਲੱਗੀ, ਉਹਦਾ ਕੀ ਨਾਮ ਆ?
ਔਰ ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ।
ਹਾਂਜੀ।
ਤੇ ਕੀ ਗੱਲਬਾਤ ਹੋਈ ਹੈ?
ਗੱਲਬਾਤ ਪਤਾ ਨਹੀਂ ਭਾਜੀ ਕੁਝ ਨਹੀਂ, ਸਾਨੂੰ ਤਾਂ ਫੋਨ ਹੀ ਆਇਆ ਕਿ ਇਹਦੇ ਝਗੜਾ ਹੋਇਆ ਕੋਈ ਬਾਈਪਾਸ ਤੇ ਤਰਨ ਨੌਸ਼ਹਿਰਾ ਪੰਨੂਆਂ ਦੇ। ਅਸੀਂ ਜਾ ਕੇ ਵੇਖਿਆ ਤੇ ਕੋਈ ਆਂਦੇ ਗੋਲੀਆਂ ਮਾਰ ਕੇ ਚਲੇ ਗਏ ਨੂੰ।
ਇਹਨਾਂ ਨੂੰ ਗੋਲੀ ਮਾਰ ਗਿਆ?
ਹਾਂਜੀ।
ਕਿੱਥੇ ਲੱਗੀ ਗੋਲੀ, ਪਤਾ ਕੁਝ?
ਗੋਲੀਆਂ ਵੇਖਣ ਡਏ ਆਂਗੇ, ਪਤਾ ਨਹੀਂ ਲੱਗਣ ਡਿਆ ਕਿੱਥੇ ਲੱਗੀ ਹੈਗੀ। ਇੱਕ ਦਾਗ ਛੋਟਾ ਜਿਹਾ ਪਿੱਠ ਤੇ, ਕੋਈ ਜ਼ਿਆਦਾ ਜਾਂ ਤੇ ਪਤਾ ਨਹੀਂ ਲੱਗਦਾ ਜੀ ਕਿੱਥੇ ਲੱਗੀ ਗੋਲੀ। ਹਾਂਜੀ।
ਤੇ ਕੋਈ ਮੌਕੇ police ਪਹੁੰਚ ਗਈ?
ਮੌਕੇ ਤੇ ਬਾਅਦ ਚ ਪਹੁੰਚੀ ਹੈ police. ਦੀ ਜਿਹੜੀ ਬੋਡੀ ਆ ਗਈ ਉਹ ਖੇਤਾਂ 'ਚ ਪਈ ਜਾਂਦੇ, ਬਾਈਪਾਸ ਤੇ ਗੋਲੀ ਚੱਲੀ ਆ, ਪਰ ਇਹ ਖੇਤਾਂ ਦੇ ਵਿੱਚ ਕਿੱਲਾ ਡੇਢ ਕਿੱਲਾ ਕਿਵੇਂ ਚਲੇ ਗਿਆ? ਜੇ ਬਾਈਪਾਸ ਤੇ ਗੋਲੀ ਚੱਲੀ ਹੋਵੇ, ਉੱਥੇ ਦੀ ਡੈੱਡ ਬੋਡੀ ਚਾਹੀਦੀ, ਉੱਥੇ ਇਹਨੂੰ ਕੋਈ ਖੂਨ ਡੁੱਲਣਾ ਚਾਹੀਦਾ ਹੈਗਾ। ਇਹ ਰੋਡ ਤੇ ਇੱਕ ਕਿੱਲਾ ਹਟਵਾ ਖੇਤਾਂ ਦੇ ਵਿੱਚ ਪਈ ਇਹਦੀ ਬੋਡੀ ਜਾ ਕੇ ਜੋ ਅਸੀਂ ਆਇਡੈਂਟੀਫਾਈ ਕੀਤੀ ਹੈ।
ਕੀ ਤੁਹਾਨੂੰ ਲੱਗਦਾ?
ਸਾਨੂੰ ਤੇ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਕਿਉਂਕਿ ਇਹਦੇ ਕਬੱਡੀ ਖਿਡਾਰੀ, ਇੱਕ ਮਹੀਨਾ ਪਹਿਲਾਂ ਦਾ ਵਿਆਹ ਕੀਤਾ ਸੀਗਾ, ਕੱਲਾ ਕੱਲਾ ਪੁੱਤ ਸੀਗਾ ਸਾਡਾ। ਬਹੁਤ ਮਾੜਾ ਆ।
ਇਹ ਕਬੱਡੀ ਦਾ ਕਬੱਡੀ ਦਾ ਖਿਡਾਰੀ ਆ?
ਹਾਂਜੀ, ਇਹ ਕਬੱਡੀ ਖੇਡਦਾ ਹੈਗਾ ਜੀ।
ਵਿਆਹ ਹੋਏ ਨੂੰ ਕਿੰਨਾ ਚਿਰ ਹੋਇਆ?
ਵਿਆਹ ਨੂੰ ਡੇਢ ਮਹੀਨਾ ਆਇਆ ਜੀ।
ਕੀ ਮੰਗ ਕਰਦੇ ਜੀ?
ਮੰਗ ਤੇ ਇਹੋ ਕਰਦੇ ਆ ਵੀ ਜੋ ਵੀ ਦੋਸ਼ੀ ਆ ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਉਹ ਮਰਸੀ ਕੈਫੇ ਦੇ ਲਾਗੇ ਤੇ ਇਨਫੋਰਮੇਸ਼ਨ ਮਿਲੀ ਸੀ ਕਿ ਇਹਦੇ ਲਾਗੇ ਕੋਈ ਗੋਲੀ ਚੱਲੀ ਆ ਤੇ ਇੱਕ ਸ਼ਖਸ ਦੇ ਗੋਲੀ ਵੱਜੀ ਆ, ਤੇ ਉਹਦੀ ਇਨਵੈਸਟੀਗੇਟ ਕਰ ਰਹੇ ਆ। ਜੋ ਵੀ ਕਾਨੂੰਨ ਮੁਤਾਬਿਕ ਜਿਹੜਾ ਵੀ ਤੱਥ ਸਾਹਮਣੇ ਆਊਗਾ, ਕਾਨੂੰਨ ਮੁਤਾਬਿਕ ਕਾਰਵਾਈ ਕਰ ਰਹੇ
ਸਰ, ਜਿਹਨੂੰ ਗੋਲੀ ਲੱਗੀ ਉਹਦਾ ਕੀ ਹਾਲ ਹੋਣਾ?
ਹਾਂ। ਹਜੇ ਫਿਲਹਾਲ ਉਹ ਉਹ ਉਹਦਾ ਇਹੀ ਆ ਵੀ ਉਹਦੀ ਸ਼ਾਇਦ ਡੈਥ ਹੋ ਗਈ ਹੈ ਤੇ ਬਾਕੀ ਇਨਵੈਸਟੀਗੇਟ ਕਰ ਰਹੇ ਆ। ਇਨਵੈਸਟੀਗੇਟ ਤੋਂ ਬਾਅਦ ਸਾਡਾ ਜੋ ਵੀ ਸਾਹਮਣੇ ਆਊਗਾ, ਉਹ ਤੁਹਾਨੂੰ ਦੱਸ।
ਸਰ, ਕੌਣ ਹੈਗੇ ਸੀ ਗੋਲੀ ਮਾਰਨ ਵਾਲੇ ਤੇ ਕਿਹਨੇ ਗੋਲੀ ਮਾਰੀ ਹੈ?
ਹਜੇ ਹਜੇ ਇਸ ਦੇ ਬਾਰੇ ਅੰਡਰ ਇਨਵੈਸਟੀਗੇਟ ਆ, ਸਾਰਾ ਕੁਝ ਕਰ ਰਹੇ ਆ, ਇਨਵੈਸਟੀਗੇਟ ਕਰ ਰਹੇ ਆ।
ਕਿਹਦੇ ਗੋਲੀ ਵੱਜੀ, ਉਹਦਾ ਕੀ ਨਾਂ ਹੈਗਾ ਸੀ?
ਉਹਦੇ ਬਾਰੇ ਵੀ ਹਜੇ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਜਾਊਗਾ ਜੀ।
ਠੀਕ।